ਜਿ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਾਰਿਆਂ ਦੀ ਸਰਵੋੱਚ ਸੰਸਥਾ ਹੈ ਸਿੱਖ ਕੌਮ ਦੀਆਂ ਤਿੰਨ ਸੰਸਥਾਵਾਂ ਜਿਹੜੀਆਂ ਉਹ ਪੰਥਕ ਤੌਰ ਦੇ ਉੱਤੇ ਜਾਣੀਆਂ ਜਾਂਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਸਰਬੋਤਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਡੀ ਧਾਰਮਿਕ ਗੁਰਦੁਆਰੇ ਗੁਰਤਾਮਾ ਦੀ ਜਬਾਕੀ ਸਾਰੇ ਪ੍ਰਬੰਧ ਵਾਸਤੇ ਬਣੀ ਕਮੇਟੀ ਤੇ ਰਾਜਨੀਤਿਕ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਤੌਰ ਦੇ ਉੱਤੇ ਸਾਡੀ ਇਹ ਪਰੰਪਰਾ ਹੈ ਮਰਿਆਦਾ ਹੈ ਕਿ ਜਦੋਂ ਵੀ ਕੋਈ ਸਿੱਖ ਕੌਮ ਦੇ ਵਿੱਚ ਦੁਬਦਾ ਪੈਂਦੀ ਹੈ ਜਾਂ ਕੋਈ ਅਗਿਆ ਹੁੰਦੀ ਹੈ ਮਰਿਆਦਾ ਦਾ ਕਾਣ ਹੁੰਦਾ ਹੈ ਜਾਂ ਕੋਈ ਸਿਧਾਂਤਾਂ ਦਾ ਕਤਲ ਹੁੰਦਾ ਹੈ ਤਾਂ ਉਸ ਵੇਲੇ ਫਿਰ ਮੇਰੀ ਪੀੜ ਦੇ ਮਾਲਕ ਸ੍ਰੀ ਗੁਰੂ ਹਰਕੋਬਿੰਦ ਸਾਹਿਬ ਜੀ ਨੇ ਤਖਤ ਜੋ ਸਾਜਿਆ ਸੀ ਉਸ ਤਖਤ ਦੀ ਫਸੀਲ ਤੇ ਖਲੋ ਕੇ ਪੰਜ ਸਿੰਘ ਸਹਿਬਾਨ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰਮਤਾ ਕਰਕੇ ਸਾਡੇ ਵਾਸਤੇ ਸੰਦੇਸ਼ ਦਿੰਦੇ ਆ ਆਦੇਸ਼ ਦਿੰਦੇ ਆ ਦਿਸ਼ਾ ਨਿਰਦੇਸ਼ ਦਿੰਦੇ ਆ ਤੇ ਜੇ ਕੋਈ ਜਿਸ ਦੀ ਗਲਤੀ ਹੋਵੇ ਉਹਦੇ ਵਾਸਤੇ ਸਾਨੂੰ ਸੇਵਾਵਾਂ ਵੀ ਲਾਈਆਂ ਜਾਂਦੀਆਂ ਤਨਖਾਹ ਵੀ ਲਈ ਜਾਂਦੀ ਹੈ ਸਜ਼ਾ ਵੀ ਸੁਣਾਈ ਜਾਂਦੀ ਹੈ ਇਹ ਸਾਡੇ ਵਾਸਤੇ ਇੱਕ ਬੜੀ ਵੱਡੀ ਮਾਨ ਦੀ ਗੱਲ ਹੈ ਕਿ ਸਾਰੇ ਧਰਮਾਂ ਨੂੰ ਜੇ ਦੇਖ ਲਈਏ ਇੱਕੋ ਇੱਕ ਸਿੱਖ ਧਰਮ ਹੈ ਜਿਸ ਦੇ ਵਿੱਚ ਐਡਾ ਵੱਡੀ ਮਹਾਨ ਸ਼ਕਤੀ ਦੇ مالک ਤਖਤਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਫਰਮਾਨ ਜਾਰੀ ਕੀਤੇ ਜਾ ਸਕਦੇ ਸੋ ਸਾਡੀ ਪਿਛਲੇ ਸਮਿਆਂ ਦੇ ਦੌਰਾਨ ਬਹੁਤ ਸਾਰੀਆਂ ਸਾਡੇ ਕੋਲ ਜੋ ਅਗੀਆਂ ਹੋਈਆਂ ਹਨ ਸੰਨ ਜਾਂ ਪਾਰਟੀ ਦੇ ਲੀਡਰਸ਼ਿਪ ਕੋਲੋਂ ਗਲਤੀਆਂ ਰਹਿ ਗਈਆਂ ਜਾਂ ਕੋਈ ਸਰਕਾਰਾਂ ਵੇਲੇ ਜਾਂ ਕੋਈ ਅ ਮर्यादा ਵੇਲੇ ਜਾਂ ਕੋਈ ਗੁਰਮਤ ਦੇ ਘਾਣ ਵੇਲੇ ਜੇ ਕੋਈ ਗਲਤੀਆਂ ਹੋਈਆਂ ਅਸਲ ਉਹਦੇ ਸਬੰਧ ਵਿੱਚ 2 ਦਸੰਬਰ ਨੂੰ ਵੱਡਾ ਇਕੱਠ ਕਰਕੇ ਸਾਰੀ ਲੀਡਰਸ਼ਿਪ ਨੂੰ ਉੱਥੇ ਬੁਲਾਇਆ ਗਿਆ ਸੀ ਜਿਹਦੀ ਕਿ ਅਸੀਂ ਕੁਝ ਵਿਅਕਤੀਆਂ ਨੇ ਇੱਕ ਉੱਥੇ ਅ ਫਰਿਆਦ ਕੀਤੀ ਸੀ ਉਹਦੇ ਅਨੁਸਾਰ ਫੈਸਲਾ ਸੁਣਾਇਆ ਗਿਆ ਉਸ ਫੈਸਲੇ ਦੇ ਵਿੱਚ ਅਸੀਂ ਜਿਹਨਾਂ ਲੋਕਾਂ ਨੇ ਉੱਤੇ ਫਰਿਆਦ ਕੀਤੀ ਸੀ ਅਸੀਂ ਇਹ ਲਿਖਿਆ ਸੀਗਾ ਕਿ ਇਹ ਇਹ ਗਲਤੀਆਂ ਹੋਈਆਂ ਉਹਨਾਂ ਚਾਰਾਂ ਗਲਤੀਆਂ ਦਾ ਬੁਲਾ ਕੇ ਪੁੱਛ ਲਿਆ ਜਾਵੇ ਤੇ ਜਿਸ ਅਸੀਂ ਉਸ ਵੇਲੇ ਕਿਉਂਕਿ ਪਾਰਟੀ ਦਾ ਡਿਸਪਲਿਨ ਸੀ ਭਾਵੇਂ ਸੀ ਅੰਦਰ ਖਾਤੇ ਕਹਿੰਦੇ ਵੀ ਰਹੇ ਆ ਵਿਚਾਰਾਂ ਵੀ ਕਰਦੇ ਰਹੇ ਆ ਔਰ ਬਹੁਤ ਵਾਰੀ ਕਿਹਾ ਗਿਆ ਕਿ ਤੁਸੀਂ ਜਾ ਕੇ ਸਾਰੇ ਜਾਣੇ ਉੱਥੇ ਪੇਸ਼ ਹੋ ਕੇ ਆਪਾਂ ਸਿੱਖ ਕੌਮ ਕੋਲੋਂ ਪੰਥ ਕੋਲੋਂ ਮਾਫੀ ਮੰਗ ਲੀਏ ਜਿਦਾਂ ਹੀ ਹੋ ਸਕਦਾ ਤੇ ਅਸੀਂ ਸਮਝਦੀ ਅਸੀਂ ਉਸ ਵੇਲੇ ਜਿੰਨਾ ਚਿਰ ਚੁੱਪ ਰਹਿ ਕੇ ਅੰਦਰ ਖਾਤੇ ਆਵਾਜ਼ ਉਠਾਉਂਦੇ ਰਹੇ ਆ ਬਾਹਰ ਅਸੀਂ ਨਹੀਂ ਨਿਕਲ ਸਕੇ ਸੋ ਇਸ ਕਰਕੇ ਅਸੀਂ 20 ਸੰਮਿਤੀਆਂ ਕੇ ਸਾਰਨੂੰ ਵੀ ਕੋਈ ਨਾ ਕੋਈ ਸੇਵਾ ਜੋ ਜਰੂਰ ਲਾਓ ਸਾਰਨੂੰ ਵੀ ਸੇਵਾ ਲੱਗੇ ਔਰ ਜਿਨ੍ਹਾਂ ਨੇ ਕਬੂਲ ਕੀਤਾ ਕਿ ਅਸੀਂ ਇਹ ਕੰਮ ਕੀਤੇ ਸੀ ਇਹ ਗੁਨਾਹ ਕੀਤਾ ਸੀ ਜਾਂ ਗਲਤੀਆਂ ਕੀਤੀਆਂ ਸੀ ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਐਲਾਨ ਕੀਤੇ ਸੇਵਾਵਾਂ ਲਾਈਆਂ ਤਰਖਾ ਲਾਈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੋ ਸ਼੍ਰੋਮਣੀ ਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ ਉਹ surjeet ਹੋਣਾ ਚਾਹੀਦਾ ਹੈ surjeet ਕਿਦਾਂ ਹੋਏਗਾ ਕਿ ਸਾਰੇ ਪੰਥਕ ਤੌਰ ਦੇ ਉੱਤੇ ਜਥੇਬੰਦੀਆਂ ਨੂੰ ਆਵਾਜ਼ ਦਿੱਤੀ ਜਾਵੇ ਸਾਰਾ ਪੰਥ ਇਕੱਠਾ ਹੋਵੇ ਫਿਰ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਕੁਰਬਾਨੀਆਂ ਵਿੱਚ ਨਿਕਲਿਆ ਉਹ ਇਤਿਹਾਸ ਨੂੰ ਲੈ ਕੇ ਚੱਲੇ ਤੇ ਏਕਤਾ ਬਣਾ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੇ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਅਸਤੀਫੇ ਦਿੱਤੇ ਹੈ ਜਾਂ ਜਿਨ੍ਹਾਂ ਦੇ ਅਸਤੀਫੇ ਪਹੁੰਚ ਚੁੱਕੇ ਹੈ ਉਹਨਾਂ ਅਸਤੀਫਿਆਂ ਨੂੰ ਤਿੰਨ ਦਿਨਾਂ ਵਿੱਚ ਪ੍ਰਵਾਨ ਕਰਕੇ ਰਿਪੋਰਟ ਕੀਤੀ ਜਾਵੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਵਿੱਚ ਕਿ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਸਾਰੀ ਜਿਹੜੀ ਪਰਤੀ ਦਾ ਕੰਮ ਹੈ ਉਹ ਸ਼ੁਰੂ ਕੀਤਾ ਜਾਏ ਸੋ ਪਰਤੀ ਸ਼ੁਰੂ ਕਰਨ ਵਾਸਤੇ ਕਿਹਾ ਗਿਆ ਸੀ ਦੂਜੇ ਪਾਸੇ ਅਸਤੀਫਾ ਮਨਜ਼ੂਰ ਕਰਨ ਲਈ ਕਿਹਾ ਗਿਆ ਸੀਗਾ ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ 6 ਮਹੀਨਿਆਂ ਚ ਪ੍ਰੋਸੀਜਰ ਕੰਪਲੀਟ ਕਰਕੇ ਦੁਬਾਰਾ ਚੋਣ ਜਿਹੜੀ ਹੈ ਪ੍ਰਧਾਨ ਦੀ ਕੀਤੀ ਜਾਵੇ ਪਰ ਅਫਸੋਸ ਕਿ ਅੱਜ ਤੱਕ ਉਹ ਹੁਕਮਨਾਮਾ ਨਹੀਂ ਮੰਨਿਆ ਗਿਆ ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ ਸਿੰਘ ਸਾਹਿਬ ਕੋ ਜਾ ਕੇ ਕਿ ਅਸੀਂ ਹੁਣ ਕੀ ਕਰੀਏ ਅਸੀਂ ਤੇ ਜੋ ਤੁਸੀਂ ਹੁਕਮ ਕੀਤਾ ਸੀਗਾ ਕਿ ਤੁਸੀਂ ਆਪਣਾ ਸਾਰਾ ਕੁਝ ਛੱਡ ਕੇ ਤੇ ਆਪਣੀ ਸੇਵਾ ਪੂਰੀ ਕਰਕੇ ਤੇ ਇੱਥੇ ਜਿੱਦਾਂ ਆਪਣੀ ਜੋ ਤੁਸੀਂ ਬਣਾਈਏ ਸੁਧਾਰ ਲਿਆ ਉਹਨੂੰ ਠੱਪ ਕਰ ਦਿੱਤਾ ਜਾਵੇ ਅਸੀਂ ਸਾਰਾ ਕੁਝ ਕਰਕੇ ਉਹਨਾਂ ਨੂੰ ਜਾ ਕੇ ਧਿਆਨ ਵਿੱਚ ਲਿਆ ਦਿੱਤਾ ਕਿ ਅਸੀਂ ਸਾਰਾ ਕੁਝ ਖਤਮ ਕਰ ਦਿੱਤਾ ਪਰ ਅਫਸੋਸ ਕਿ ਇਹ ਅਜੇ ਤੱਕ ਨਹੀਂ ਹੋਇਆ ਫਿਰ ਵੀ ਅਸੀਂ ਕੁਝ ਮੈਂਬਰ ਸਾਡੇ ਗਏ ਉਹਨਾਂ ਨੇ ਜਾ ਕੇ ਯਾਦ ਕਰਾਇਆ ਸਿੰਘ ਸਾਹਿਬ ਜੀ ਨੂੰ ਕਿ ਦੁਬਾਰਾ ਫਿਰ ਜੇ ਤੁਸੀਂ ਚਾਓ ਤੇ ਕਿਰਪਾ ਕਰਕੇ ਇੱਕ ਵਾਰੀ ਫਿਰ আਦੇਸ਼ ਕਰੋ ਕਿ ਉਹ ਇਨ ਬਿਰ ਜਿਹੜਾ ਹੁਕਮਨਾਮਾ ਲਾਗੂ ਕੀਤਾ ਜਾਵੇ ਕਿਉਂਕਿ ਸਾਡੀ ਮਹਾਨਤਾ ਹੀ ਤਾ ਰਹੀਦੀ ਹੈ ਉਸ ਤਖਤ ਦੀ ਜੇ ਉਸ ਤਖਤ ਦੇ ਹੁਕਮ ਨੂੰ ਨਾ ਮੰਨਿਆ ਜਾਵੇ ਫਿਰ ਸਭੀ ਲੋਕਾਂ ਕੇ ਦੁਨੀਆ ਵਿੱਚ ਇੱਕ ਚਰਚਾ ਬਣੇਗੀ ਤੇ ਜਿਹੜੀ ਉਹਦੀ ਮਹਾਨਤਾ ਜਿੰਨਾ ਉਹਨੂੰ ਮਾਨ ਮਿਲਿਆ ਸੀ ਸਤਕਾਰ ਮਿਲਿਆ ਸੀ ਲੋਕਾਂ ਚ ਵਿਸ਼ਵਾਸ ਪੈਦਾ ਹੋਇਆ ਸੀ ਲੋਕਾਂ ਚ ਗੱਲ ਗਈ ਸੀ ਉਹ ਫਿਰ ਸਾਡਾ ਨੁਕਸਾਨ ਹੁੰਦਾ ਸਿੰਘ ਸਾਹਿਬ ਜੀ ਨੇ ਅੱਜ ਜਿਹੜੇ ਬਚਨ ਕੀਤੇ ਐ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਫਿਰ ਦੁਹਰਾਇਆ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ ਕੋਈ ਆਨਕਾਨੀ ਨਾ ਕੀਤਾ ਜਾਵੇ ਔਰ ਜੋ ਗਿਆਨੀ ਹਰਪੀਤ ਸਿੰਘ ਜੀ ਦੇ ਸਬੰਧ ਵਿੱਚ ਉਹਨਾਂ ਨੇ ਗਲਤ ਪ੍ਰਚਾਰ ਕਰ ਰਹੇ ਸਨ ਗਲਤ ਉਹਨਾਂ ਨੇ ਐਕਸ਼ਨ ਲਿਆ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਨੂੰ ਵੀ ਹਦਾਇਤ ਕੀਤੀ ਹੈ ਕਿ ਤੁਹਾਨੂੰ ਕੋਈ ਇਹ ਹੱਕ ਨਹੀਂ ਕਿ ਕਿਸੇ ਸਿੰਘ ਸਾਹਿਬ ਨੂੰ ਬਿਨਾਂ ਵਜ੍ਹਾ ਤੋਂ ਉਸ ਦਾ ਕਿਰਦਾਰ ਖੁਸ਼ੀ ਕੀਤੀ ਜਾਵੇ ਜੇ ਕੋਈ ਗੱਲ ਹੈ ਤੇ ਅਸੀਂ ਜਥੇਦਾਰ ਕੋਲ ਇਹ ਪਾਵਰ ਹੈ ਕਿ ਉਹ ਬੁਲਾ ਕੇ ਕਿਸੇ ਨੂੰ ਬਿਠਾ ਕੇ ਗੱਲ ਕਰ ਸਕਦੇ ਆ ਨਾਲੇ ਵੈਸੀਂ ਇਹ ਵੀ ਸੋਚਿਆ ਜਾਵੇ ਤੇ ਪੰਜ ਪਿਆਰਿਆਂ ਕੋ ਪੇਸ਼ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਲਰੇਡੀ ਕਹਿ ਦਿੱਤਾ ਜੋ ਕੁਝ ਸੀ ਉਹਨਾਂ ਨੇ ਦਮਦਮਾ ਸਾਹਿਬ ਦੇ ਤਖਤ ਤੇ ਖਲੋ ਕੇ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹਰ ਬਚਨ ਕਹਿ ਦਿੱਤਾ ਸੀ ਕਿ ਮੇਰਾ ਕੋਈ ਕਿਸੇ ਕਿਸਮ ਦਾ ਕੋਈ ਲੇਕਾ ਟਿਕਾਣੀ ਕਿਸੇ ਗੱਲ ਦੇ ਨਾਲ ਇਸ ਕਰਕੇ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਕਿ ਜੇ ਮੇਰੇ ਖਿਲਾਫ ਕਿਸੇ ਨੂੰ ਕੋਈ ਇਤਰਾਜ਼ ਵੀ ਹੈ ਤੇ ਉਹ ਸਾਰੇ ਮੈਂ ਸਮਝਦਾ ਗਲਤ ਇਲਜ਼ਾਮबाजी ਹੈ ਕਰਦਾਰ ਖੁਸ਼ੀ ਨਾਲ ਕੀਤੀ ਜਾਵੇ ਸੋ ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ ਗੈਰੀ ਰਕਵੀਰ ਸਿੰਘ ਜੀ ਦਾ ਜੀ ਦਾ ਸ਼੍ਰੀ ਇਕਾਤਰ ਸਾਹਿਬ ਜਿਨ੍ਹਾਂ ਨੇ ਫਿਰ ਦੁਬਾਰਾ ਉਹ ਰਿਵਾਈਜ਼ ਕੀਤਾ ਕਿ ਇਹਨੂੰ ਜਲਦੀ ਤੋਂ ਜਲਦੀ ਮੰਨਿਆ ਜਾਵੇ ਵਰਨਾ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸੁਜੀਤ ਕਰਨਾ ਬੜਾ ਔਖਾ ਹੋ ਜਾਏਗਾ ਕੋਈ ਇਸ ਤਰ੍ਹਾਂ ਦੀ ਅਵਗਿਆ ਕਰਨ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਜਿਹੜੇ ਭਗੌੜੇ ਆ ਸ਼੍ਰੀ ਇਕਾਤਰ ਸਾਹਿਬ ਤੋਂ ਜਿਹੜੇ ਸ਼੍ਰੀ ਇਕਾਤਰ ਸਾਹਿਬ ਜੀ ਦਾ ਆਦੇਸ਼ ਨਹੀਂ ਮੰਨਦੇ ਸੰਗਤਾਂ ਵੀ ਉਹਨਨ ਮੂਨ ਲਵਨ ਤੇ ਆਪਣੇ ਆਪ ਆਪਣੇ ਪਾਥਰੀ ਮਜ਼ਬੂਤੀ ਵਾਸਤੇ ਕਾਰਜ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ